ਕੈਬਨਿਟ ਦੀ ਮੀਟਿੰਗ ਜਿਹਦਾ ਬੜਾ ਇੰਤਜ਼ਾਰ ਸੀ, ਕਈ ਮਹੀਨੇ ਹੀ ਲੰਘ ਗਏ ਤੇ ਮੀਟਿੰਗ ਕਹਿੰਦੇ ਹੋ ਰਹੀ ਹੈ ਭਾਈ, ਮੀਟਿੰਗ ਹੋ ਰਹੀ ਹੈ। ਮੁੱਦੇ ਵੀ ਕਹਿੰਦੇ ਵੀ ਡੇਢ ਸੌ ਦੇ ਕਰੀਬ ਮੁੱਦੇ ਆ, ਥੋੜ੍ਹੇ ਜਿਹੇ ਮੁੱਦੇ ਆ। ਪਤਾ ਨਹੀਂ ਕਿੰਨੀ ਕੁ ਲੰਮੀ ਚੱਲਣੀ ਮੀਟਿੰਗ ਹੁਣ, ਜਾਂ ਫਿਰ ਸਾਰੇ ਮੁੱਦਿਆਂ 'ਤੇ ਗੱਲ ਹੋਊਗੀ ਕਿ ਨਹੀਂ।
ਬਈ ਵੈਸੇ ਨਾ ਇਹਨਾਂ ਨੇ ਕਮਾਲ ਕੀਤੀ ਆ।
ਹੂੰ।
ਜਿਵੇਂ ਸਾਡੇ ਇੱਥੇ ਮੌਸਮ ਦੇ ਵਿੱਚੋਂ ਬਸੰਤ ਰੁੱਤ ਹੀ ਗਾਇਬ ਹੋ ਗਈ ਨਾ, ਸਾਡੇ ਸੈਸ਼ਨਾਂ ਚੋਂ ਸਰਦ ਰੁੱਤ ਦਾ ਸੈਸ਼ਨ ਹੀ ਗਾਇਬ ਕਰਤਾ ਇਹਨਾਂ ਨੇ,
ਜੀ। ਉਹ ਇਹ ਕਹਿੰਦੇ ਸਰਦੀ ਵੀ ਨਹੀਂ ਪਈ, ਸਰਦ ਰੁੱਤ ਦਾ ਸੈਸ਼ਨ ਵੀ ਨਹੀਂ।
ਦਫਾ ਕਰੋ ਪਰਾਂ।
ਜੀ।
ਠੀਕ ਹੈ ਜੀ। ਉਸੇ ਤਰ੍ਹਾਂ ਕੈਬਨਿਟ ਮੀਟਿੰਗ ਵਾਲਾ ਵੀ ਇਹਨਾਂ ਨੇ ਕੰਮ ਨਿਬੇੜਤਾ।
ਹੂੰ।
ਇਹ ਸਿੱਧਾ ਮੇਰੇ ਖਿਆਲ ਦੇ ਨਾਲ ਹਾੜੀ ਸੋਹਣੀ ਕਰ ਲਿਆ ਕਰਨ, ਮਹੀਨੇ ਚਾਰ ਹੋ ਗਏ, ਦੋ ਹੋਰ ਕੱਢ ਲੈਣ।
ਆਓ। ਹੂੰ।
ਇੱਕ ਜਿਵੇਂ ਆਪਣਾ ਵਿਸਾਖ ਜੇਠ 'ਚ ਸ਼ੁਰੂ ਹੁੰਦਾ ਕੰਮ, ਉਦੋਂ ਇੱਕ ਭਾਦਰੋਂ ਅੱਸੂ 'ਚ ਕਰ ਲਿਆ ਕਰਨ, ਗੱਲ ਖਤਮ ਆ।
ਜੀ। ਉਹ ਸ਼ਮਾਈ ਸ਼ਮਾਈ ਹੋ ਜੇ ਬਸ ਕੰਮ।
ਹਾੜੀ ਸੋਹਣੀ ਵੀ ਕਿਹੜੀ ਕੈਬਨਿਟ ਦੀ ਮੀਟਿੰਗ ਹੋਣੀ ਐਤਕੀ ਜੀ?
ਹੂੰ।
ਹਾੜੀ ਵਾਲੀ ਹੋਣੀ ਆ।
ਹੂੰ।
ਅਗਾਂਹ ਕਿਹੜੀ ਹੋਣੀ ਆ? ਅਗਾਂਹ ਹੋਣੀ ਆ ਸਾਉਣੀ ਵਾਲੀ, ਬਸ ਦਫਾ ਕਰੋ।
ਹਾਂ, ਸਿੱਧੀ ਨਾਲੇ ਲੋਕਾਂ ਨੂੰ ਯਾਦ ਰਹਿ ਜਾ ਕਰੇ, ਸੌਖਾ ਰਹਿ ਜੇ।
ਹਾੜੀ ਸੋਹਣੀ ਵਾਲੀ ਜੀ ਕੈਬਨਿਟ, ਕਮਾਲ ਦੀ ਗੱਲ ਹੈ। ਚਾਰ ਮਹੀਨੇ ਬਾਅਦ ਏਜੰਡੇ ਤੇ ਜੁੜਨੇ ਹੀ ਆ ਨਾ ਸਾਹਿਬ।
ਸਹੀ ਹੈ ਜੀ। ਹੂੰ।
ਹੁਣ ਦੇਖੋ, ਕੈਬਨਿਟ ਦੀ ਮੀਟਿੰਗ ਜਿਹੜੀ ਆ ਪਹਿਲਾਂ ਰੱਖੀ, ਫਿਰ ਡੇਟ ਬਦਲੀ, ਫਿਰ ਕੇਜਰੀਵਾਲ ਸਾਹਿਬ ਦਾ ਸੁਨੇਹਾ ਆ ਗਿਆ,
ਹੂੰ। ਹੂੰ, ਵੀ ਇੱਧਰ ਆ ਜਾਓ ਭਾਈ, ਛੱਡੋ ਮੀਟਿੰਗਾਂ ਮੂਟਿੰਗਾਂ।
ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ।
ਹੂੰ। ਜੀ।
ਜੁੱਤੀ ਛੱਡੋ ਤੇ ਇੱਥੇ ਤੇ ਮੇਰੇ ਖਿਆਲ ਦੇ ਨਾਲ ਬਈ ਸੱਦਾ ਆ ਜਾਏ ਸਹੀ
ਹੂੰ।
ਵੀ ਇੱਥੇ ਫਲਾਈ ਫਲੂਈ ਕਰਕੇ ਵੀ ਜਾਣ ਵਾਲਾ ਹਿਸਾਬ ਕਿਤਾਬ ਬਣ ਜਾਵੇ।
ਹੋ ਜਿਵੇਂ ਆਪਾਂ ਕਹਿ ਰਹੇ ਸੀ ਰਫੇਲ ਰੱਖ ਲੈਣ ਕੋਈ, ਹੋ ਸਕਦਾ ਰੱਖ ਲੈਣ।
ਹਾਂ ਬਸ ਕਰਕੇ ਫਲਾਈ ਆਵਾਂ ਤਾਂ ਬਸ।
ਜੀ।
ਫੇਰ ਇਹਨਾਂ ਨੇ ਉਹ ਕਰ ਦਿੱਤੀ ਪੋਸਟਪੋਨ।
ਹੂੰ।
ਹੁਣ ਅੱਜ ਚੱਲ ਰਹੀ ਹੈ। ਤੁਸੀਂ ਜਿਵੇਂ ਦੱਸਿਆ ਕਿ ਏਜੰਡੇ ਖਾਸੇ ਆ, ਤਾਂ ਹੁਣ ਕਿਹੜੇ ਕਿਹੜੇ ਏਜੰਡੇ ਆ?
ਹੂੰ।
ਮੇਨਲੀ ਤੇ ਇਹ ਖਬਰ ਆ ਰਹੀ ਆ ਕਿ ਜਿਹੜਾ ਖੂਨ ਦੀ ਰਜਿਸਟਰੀ ਤੇ ਅੱਗੇ ਛੋਟ ਵਾਲਾ ਸੀਗਾ ਮਾਮਲਾ, ਸਟੈਂਪ ਡਿਊਟੀ ਤੋਂ ਛੋਟ ਸੀਗੀ।
ਹੂੰ। ਜੀ।
ਫਰਜ਼ ਕਰੋ ਤੁਸੀਂ ਬਲੱਡ ਰਿਲੇਸ਼ਨ ਦੇ ਵਿੱਚ ਰਜਿਸਟਰੀ ਕਰਵਾਉਣੀ ਹੈ ਤਾਂ ਉਹਦੇ ਤੇ ਸਟੈਂਪ ਡਿਊਟੀ ਮਾਫ ਸੀਗੀ।
ਰਜਿਸਟਰੀ ਕਰਵਾਉਣੀ ਹੈ ਜੀ। ਹੂੰ।
ਹੁਣ ਉਹ ਸਟੈਂਪ ਡਿਊਟੀ ਲਾਉਣ ਜਾ ਰਹੇ ਨੇ।
ਜੀ।
ਵੱਡੀ ਖਬਰ ਇਹ ਆ ਰਹੀ ਆ ਕਿ ਇੱਕ ਏਜੰਡਾ ਜਿਹੜਾ ਇਹ ਹੈ, ਕੁਝ ਕੈਦੀਆਂ ਦੀ ਰਿਹਾਈ ਰੁਕੀ ਪਈ ਆ।
ਹੂੰ।
ਤੁਸੀਂ ਦੇਖੋ ਕਮਾਲ ਦੀ ਗੱਲ ਹੈ,
ਹੂੰ।
ਅਸੀਂ ਸਰਕਾਰਾਂ ਇਸ ਕਰਕੇ ਚੁਣਦੇ ਹਾਂ ਕਿ ਵੇਲੇ ਸਿਰ ਸੁਚਾਰੂ ਢੰਗ ਦੇ ਨਾਲ ਕੰਮ ਕਾਰ ਚੱਲਣ।
ਕੰਮ ਕਾਰ ਚੱਲੇ, ਬਿਲਕੁਲ।
ਠੀਕ ਹੈ ਜੀ।
ਹੂੰ।
ਤੁਸੀਂ ਵੇਖੋ ਕਿ ਇਸ ਟਾਈਮ ਦਰਜਨਾਂ ਕੈਦੀਆਂ ਦੀ ਰਿਹਾਈ ਰੁਕੀ ਪਈ ਆ, ਕਿਉਂਕਿ ਕੈਬਨਿਟ ਦੀ ਅਪਰੂਵਲ ਤੋਂ ਬਗੈਰ ਉਹ ਰਿਹਾਈਆਂ ਨਹੀਂ ਹੁੰਦੀਆਂ। ਹੁਣ ਹੁਣ ਰਾਜਪਾਲ ਨੇ ਚੱਕ ਕੇ ਨਿਯਮ ਹੀ ਬਦਲ ਦਿੱਤਾ।
ਰਿਹਾਈਆਂ ਨਹੀਂ ਹੁੰਦੀਆਂ।
ਉਹਨਾਂ ਆਖਿਆ ਦਫਾ ਕਰੋ, ਕੈਬਨਿਟ ਦੀ ਮਨਜ਼ੂਰੀ ਦੀ ਲੋੜ ਹੀ ਨਹੀਂ ਆ।
ਹੂੰ। ਜੀ। ਬਾਈਪਾਸ ਹੀ ਕਰਤਾ ਕੰਮ।
ਹਾਂ ਠੀਕ ਹੈ ਜੀ।
ਹੂੰ, ਕਰਨਾ ਚਾਹੀਦਾ ਸੀ ਫਿਰ ਜਦੋਂ।
ਤੁਸੀਂ ਮੈਨੂੰ ਦੱਸੋ, ਕਾਇਦੇ ਦੇ ਮੁਤਾਬਕ ਕੈਦੀ ਦੀ ਰਿਹਾਈ ਬਣ ਰਹੀ ਹੈ।
ਹੂੰ।
ਸਿੱਧੂ ਦੀ ਵੀ ਰਿਹਾਈ ਇਦਾਂ ਰੋਕੀ ਗਈ ਸੀ, ਤੁਹਾਨੂੰ ਯਾਦ ਹੋਣਾ, ਬੜੀ ਚਲਾਕੀ ਨਾਲ ਰੋਕ ਦਿੱਤੀ ਗਈ ਸੀਗੀ।
ਜੀ। ਹੂੰ।
ਬਈ ਇੱਕ ਬੰਦਾ ਘਰੇ ਨਿਕਲਦਾ ਅੱਜ ਯਾਰ, ਤੁਸੀਂ ਚਾਰ ਮਹੀਨੇ ਮੀਟਿੰਗ ਨਾ ਕਰਕੇ, ਚਾਰ ਮਹੀਨੇ 'ਚ ਸਰ ਇੱਕ ਸੌ ਵੀਹ ਦਿਨ ਹੁੰਦੇ ਆ, ਇੱਕ ਸੌ ਵੀਹ ਇੱਕ ਸੌ ਵੀਹ ਨੂੰ ਮਲਟੀਪਲਾਈ ਕਰ ਲਓ ਚੌਵੀ ਘੰਟੇ ਨਾਲ, ਉਹਦੇ 'ਚ ਸੈਕਿੰਡ ਲਾ ਲਓ ਸਰ, ਤਾਂ ਜਿਸ ਬੰਦੇ ਨੇ ਉਜੜ ਕੇ ਦੁਬਾਰਾ ਆਪਣੀ ਜ਼ਿੰਦਗੀ 'ਚ ਆ ਕੇ ਖੜੇ ਹੋਣਾ ਹੈ, ਉਹਦੇ ਵਾਸਤੇ ਇੱਕ ਇੱਕ ਸੈਕਿੰਡ।
ਹੂੰ। ਤੇ ਇੱਕ ਇੱਕ ਦਿਨ ਕਿੰਨਾ ਔਖਾ ਹੁੰਦਾ, ਬਿਲਕੁਲ। ਹੂੰ। ਜੀ ਜੀ।
ਸਰ, ਇੱਥੇ ਮੈਂ ਉਮਰ ਕੈਦ ਕੱਟ ਕੇ ਆਇਆ, ਮਿਲਾਉਂਗਾ ਤੁਹਾਨੂੰ ਸ਼ਖਸ, ਵੀਹ ਸਾਲ ਕੱਟ ਕੇ ਆਇਆ ਪੂਰੇ ਤਰੀਕੀ ਆ ਤਕੋਨੀਆਂ ਨਾ, ਇੱਥੇ ਫਰੂਟ ਦੀ ਰੇਹੜੀ ਲਾਉਂਦਾ, ਮੈਂ ਡੇਲੀ ਖੜਦਾ ਕਿਉਂਕਿ ਕੈਦੀ ਭਰਾ ਜੀ, ਵੀਹ ਸਾਲ ਤਰੀਕੀ ਕੱਟ ਕੇ ਆਇਆ ਬੰਦਾ।
ਹੂੰ। ਜੀ। ਹੂੰ ਹੂੰ ਹੂੰ। ਬਹੁਤ ਹੁੰਦੇ ਮਿੰਟੂ ਜੀ ਵੀਹ ਸਾਲ। ਹੂੰ। ਬਹੁਤ ਹੁੰਦੇ ਆ ਜ਼ਿੰਦਗੀ ਦਾ, ਕਹਿ ਲਓ ਕਿ ਸਾਰੇ ਸੰਦਰਭ ਹੀ, ਸਾਰੇ ਫੇਸ ਹੀ ਬਦਲ ਜਾਂਦੇ ਆ।
ਹਾਂਜੀ, ਤਾਂ ਉਹ ਮਤਲਬ ਕਿ ਉਸ ਬੰਦੇ ਨੂੰ ਮੈਂ ਦੇਖਦਾ ਕਿੰਨੀ ਮਿਹਨਤ ਕਰਦਾ, ਮੰਡੀ ਸੁੱਤੀ ਹੁੰਦੀ ਉਹ ਪਹਿਲਾਂ ਆ ਕੇ ਖਲੋਤਾ ਹੁੰਦਾ, ਕਿਉਂਕਿ ਉਹ ਪਿੱਛੇ ਰਹਿ ਚੁੱਕਾ ਹੈ ਦੁਨੀਆ ਤੋਂ।
ਹੂੰ। ਵੀਹ ਸਾਲ ਪਿੱਛੇ ਰਹਿ ਚੁੱਕਾ, ਬਿਲਕੁਲ।
ਉਹ ਉਸ ਉਸ ਤੇਜ਼ੀ ਨਾਲ ਦੌੜ ਰਿਹਾ ਕਿ ਯਾਰ ਮੈਂ ਥੋੜਾ ਕਵਰ ਅਪ ਕਰ ਲਵਾਂ।
ਹੂੰ। ਜੀ ਜੀ ਬਿਲਕੁਲ।
ਸਰ, ਇਹ ਇਹ ਚੀਜ਼ ਹੁੰਦੀ ਹੈ ਕਿ ਤੁਸੀਂ ਕਿਸੇ ਬੰਦੇ ਦੇ ਚਾਰ ਮਹੀਨੇ ਬਰਬਾਦ ਕਰ ਦਿੱਤੇ, ਕਿਉਂ? ਕਿਉਂਕਿ ਤੁਸੀਂ ਇਲੈਕਸ਼ਨ ਲੜਨੇ ਸੀ, ਪੰਚਾਇਤੀ ਲੜਨੇ ਸੀਗੇ, ਸਥਾਨਕ ਲੜਨੇ ਸੀਗੇ, ਦਿੱਲੀ ਵਾਲੇ ਲੜਨੇ ਸੀਗੇ।
ਹੂੰ। ਜੀ। ਹੂੰ। ਜੀ।
ਤੁਸੀਂ ਸੈਸ਼ਨ ਨਹੀਂ ਕਰਵਾ ਰਹੇ, ਕੈਬਨਿਟ ਮੀਟਿੰਗਾਂ ਨਹੀਂ ਵੇਲੇ ਸਿਰ ਕਰ ਰਹੇ। ਸਰ, ਕਿੱਧਰ ਦਾ ਇਨਕਲਾਬ ਹੈ ਇਹ?
ਹੂੰ।
ਇਹ ਇਨਕਲਾਬ ਹੈ ਕਿ ਖਾਨਾ ਹੀ ਖਰਾਬ ਹੈ?
ਖਾਨਾ ਹੀ ਖਰਾਬ ਹੈ ਕੁੱਲ ਮਿਲਾ ਕੇ ਹਰ ਇੱਕ ਮੁੱਦੇ ਤੇ।
ਮੈਂ ਮੇਰੇ ਹਿਸਾਬ ਨਾਲ ਤਾਂ ਖਾਨਾ ਖਰਾਬ ਹੈ ਸਰ, ਇਹ ਇਨਕਲਾਬ ਨਹੀਂ ਹੈ।
ਹੂੰ। ਹੂੰ।
ਇਨਕਲਾਬ ਇਸ ਤਰ੍ਹਾਂ ਦਾ ਹੁੰਦਾ ਕਿ ਕੋਈ ਤੁਹਾਡੀ ਸਟੇਟ ਦੇ ਵਿੱਚ, ਕੋਈ ਤੁਹਾਡੇ ਸੂਬੇ ਦੇ ਵਿੱਚ ਦੁਖੀ ਹੈ ਨਾ, ਤਾਂ ਸਰਕਾਰ ਉਹਦੇ ਤੱਕ ਕੰਧਾਂ ਟੱਪ ਕੇ ਪਹੁੰਚ ਜਾਵੇ ਕਿ ਯਾਰ ਤੂੰ ਦੁਖੀ ਕਿਉਂ ਹੈ ਯਾਰ।
ਪਰ ਬਿਲਕੁਲ ਉਲਟਾ ਹੈ ਇਸ ਤੋਂ, ਬਿਲਕੁਲ ਉਲਟਾ।
ਬਿਲਕੁਲ ਉਲਟ ਹੈ ਸਰ ਲੋਕ। ਅੱਛਾ, ਤੁਸੀਂ ਦੇਖੋ ਹੁਣ ਕੱਲ ਕਿੰਨਾ ਰੌਲਾ ਪਿਆ ਫਿਲੌਰ ਦੇ ਵਿੱਚ, ਕਹਿੰਦੇ ਕਿ ਕਿਸੇ ਨੇ ਬੰਦਕ ਬਣਾ ਕੇ ਨਾਇਬ ਤਹਿਸੀਲਦਾਰ ਨਹੀਂ ਰਜਿਸਟਰੀ ਕਰਵਾ ਲਈ ਸਰ,
<clears throat> ਜੀ। ਹੂੰ। ਕਮਾਲ ਹੈ ਸੱਚਮੁੱਚ।
ਨੇਰਗਰਦੀ ਹੈ।
ਹੂੰ।
ਹੁਣ ਇਹਦਾ ਤਸਵੀਰ ਦਾ ਦੂਸਰਾ ਪੱਖ ਵੀ ਤਾਂ ਵੇਖੋ, ਹੋ ਸਕਦਾ ਹੈ ਕਿ ਉਹ ਬੰਦੇ ਖੱਜਲ ਹੀ ਇੰਨਾ ਹੋ ਗਏ ਹੋਣ ਕਿ ਐਟ the and ਉਹਨਾਂ ਨੇ ਕਿਹਾ ਹੋਵੇ ਕਿ ਕਰਨਾ ਕਰੋ, ਨਹੀਂ ਤੇ ਫਿਰ ਅਸੀਂ ਦੇਖਦੇ ਹਾਂ ਤੁਹਾਨੂੰ, ਉਹਨੂੰ ਜੋ ਮਰਜ਼ੀ ਕਹਿ ਲਓ।
ਹੂੰ। ਮੈਂ ਉਹ ਵੀ ਦੁਖੀ ਹੋ ਕੇ ਉਹਨਾਂ ਨੇ। ਜੀ। ਹੂੰ। ਹਾਂ, ਇਹ ਇਹ ਪੱਖ ਵੀ ਹੋ ਸਕਦਾ।
ਹੋ ਸਕਦਾ ਹੈ ਮੇ ਬੀ, ਮੈਂ ਮਤਲਬ ਕਿ ਇਹ ਦੇਖਦੇ ਨਾ ਅਸੀਂ ਹੁਣ ਤਹਿਸੀਲਾਂ 'ਚ ਆ ਤੁਹਾਡੇ ਸਾਹਮਣੇ ਸਾਡੇ ਇੱਕ ਦੋ ਕੰਮ ਸੀਗੇ ਮੇਰੇ ਭਰਾ ਦਾ, ਮਤਲਬ ਕਿ ਹਾਂ ਤੁਸੀਂ ਖੁਦ, ਹਾਂਜੀ ਹਾਂਜੀ, ਤਾਂ ਉਹ ਜਦੋਂ ਉਹਨਾਂ ਦੀਆਂ ਤਹਿਸੀਲਦਾਰਾਂ ਦੀਆਂ ਅਸੀਂ ਦੇਖਦੇ ਮਜਬੂਰੀਆਂ, ਉਹ ਕਹਿੰਦੇ ਜੀ ਸਾਨੂੰ ਤੀਹ ਕਿਲੋਮੀਟਰ ਦੂਰ ਦਿੱਤਾ ਹੋਇਆ ਚਾਰਜ, ਦੱਸੋ ਕਿੱਥੇ ਕਿੱਥੇ ਜਾਈਏ ਕਿੱਥੇ ਆਈਏ।
ਜੀ। ਹੂੰ। ਮੈਂ ਖੁਦ ਖੱਜਲ ਹੋਇਆ, ਮੈਂ ਤੁਹਾਨੂੰ ਦੱਸਿਆ ਵੀ ਸੀ ਬਿਲਕੁਲ। ਹੂੰ ਹੂੰ। ਹੂੰ ਹੂੰ ਹੂੰ। ਜੀ।
ਤਸਵੀਰ ਦਾ ਦੂਸਰਾ ਪੱਖ ਵੀ ਦੇਖੋ ਨਾ ਸਾਹਿਬ, ਕਿ ਲੋਕ ਜਦੋਂ ਖੱਜਲ ਹੁੰਦੇ ਆ, ਹੋ ਸਕਦਾ ਕੋਈ ਉੱਠ ਕੇ ਕਹਿੰਦਾ ਹੋਵੇ ਕਿ ਮੈਂ ਉੱਠਣ ਨਹੀਂ ਦੇਣਾ ਜੀ ਤਦ ਤੱਕ ਜਦ ਤੱਕ ਤੁਸੀਂ ਰਜਿਸਟਰੀ ਨਹੀਂ ਕਰੋਗੇ, ਤਾਂ ਉਹਨੂੰ ਹੁਣ ਜਿਵੇਂ ਮਰਜ਼ੀ ਬਣਾ ਲਓ।
ਬਿਲਕੁਲ। ਹੂੰ ਹੂੰ। ਬਿਲਕੁਲ। ਹੂੰ। ਉਹ ਉਹ 'ਚ ਤੁਸੀਂ ਲੋਕਾਂ ਦੀ ਗਲਤੀ ਕਹੋ, ਪਰ ਉਹਦਾ ਪੱਖ ਵੀ ਦੇਖੋ।
ਹੋ ਸਕਦਾ ਉਹ ਗਲਤ ਹੋਣ, ਹੋ ਸਕਦਾ ਉਹ ਗਲਤ ਹੋਣ, ਪਰ ਤੁਸੀਂ ਜਾ ਕੇ ਦਫ਼ਤਰਾਂ ਦੇ ਵਿੱਚ ਤਹਿਸੀਲਾਂ 'ਚ ਕੰਮ ਕਰਦੇ ਤੌਰ ਤਰੀਕੇ ਤਾਂ ਚੈੱਕ ਕਰੋ ਸਾਹਿਬ।
ਜੀ। ਹੂੰ। ਬਿਲਕੁਲ।
ਬਹੁਤ ਮੁਸ਼ਕਲ ਹੋਇਆ ਪਿਆ, ਬਹੁਤ ਮੁਸ਼ਕਲ
ਪਰ ਸੱਚਮੁੱਚ ਬਹੁਤ ਲੋੜ ਹੈ। ਚਲੋ ਮੀਟਿੰਗ ਇਹਨਾਂ ਨੂੰ ਸੁੱਝੀ, ਟਾਈਮ ਇਹਨਾਂ ਨੂੰ ਯਾਦ ਆਇਆ ਵੀ ਕਰ ਲਈਏ, ਤੇ ਏਜੰਡੇ ਬਹੁਤ ਸਾਰੇ ਇਹਨਾਂ ਨੇ ਦੱਸੇ ਹੋਏ ਨੇ, ਉਹਨਾਂ ਚੋਂ ਕਿਹੜੇ ਤੇ ਗੱਲ ਕਰਦੇ। ਇੱਕ ਹੋਰ ਆ ਕਮੈਂਟ ਕਾਫੀ ਆ ਰਹੇ ਨੇ ਮਿੰਟੂ ਜੀ, ਰੋਮਨ ਕੇ ਜੀ ਕਹਿ ਰਹੇ ਆ ਕਿ ਜਿਹੜਾ ਪ੍ਰਾਪਰਟੀ ਟੈਕਸ ਹੈ ਉਹ ਵਧਾਤਾ ਢਾਈ ਪਰਸੈਂਟ ਕਰਤਾ।
ਜੀ।
ਮਨੂ ਜੀ ਵੀ ਕਹਿ ਰਹੇ ਆ ਕਿ ਇੱਕ ਪਰਸੈਂਟ ਤੋਂ ਸ਼ਿਫਟ ਕਰਕੇ ਉਹ ਢਾਈ ਪਰਸੈਂਟ ਕਰਤਾ।
ਆ ਸ਼ਹਿਰੀ ਪ੍ਰਾਪਰਟੀ ਟੈਕਸ ਅੱਲਾ ਚੱਕੋ, ਬਸ ਉਹੀ ਪੈਸਾ ਇਕੱਠਾ ਕਰਨਾ।
ਜੀ ਜੀ।
ਹੁਣ ਹੋਣਾ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ।
ਹੂੰ।
ਇਹਨਾਂ ਕੀ ਕਰਨਾ ਆ ਕਿ ਹੁਣ ਇਕੱਠਾ ਕਰਨਗੇ ਥੋੜਾ, ਛੇ ਮਹੀਨੇ ਸਾਲ ਹੁਣ ਇਕੱਠਾ ਕਰ ਲੈਣਗੇ, ਮਤਲਬ ਆਪਣੇ ਬੋਝੇ ਚੋਂ ਕਢਾ ਲੈਣਗੇ ਪ੍ਰਾਪਰਟੀ ਟੈਕਸ, ਹੋ ਸਕਦਾ ਵੈਟ ਵੀ ਵਧਾ ਦੇਣ, ਵੈਟ ਅੱਗੇ ਦੋ ਤਿੰਨ ਵਾਰੀ ਵਧਾ ਦਿੱਤਾ ਇਹਨਾਂ ਨੇ, ਆ ਸਟੈਂਪ ਡਿਊਟੀ ਵਗੈਰਾ ਹੋ ਗਈ।
ਜੀ। ਹੂੰ। ਜੀ ਜੀ। ਹੂੰ।
ਉਹ ਸਾਰਾ ਪੈਸਾ ਜਿਹੜਾ ਮਾੜਾ ਮੋਟਾ ਹੂੰਝ ਕੇ ਇਕੱਠਾ ਕਰਕੇ ਤੇ ਐਂਡ 'ਚ ਜਦੋਂ ਇਲੈਕਸ਼ਨ ਨੇੜੇ ਆਇਆ, ਉਹ ਫਿਰ ਉਹ ਹਜ਼ਾਰ ਹਜ਼ੂਰ ਰੁਪਏ ਵਾਲਾ ਕੁਛ ਨਾ ਕੁਛ ਦੇ ਦੇਣਗੇ,
ਹੂੰ ਹੂੰ। ਆਹੋ, ਉਹ ਜੁਮਲਾ ਹੀ ਕਹਿ ਸਕਦੇ ਹਾਂ ਆਪਾਂ, ਮੌਕੇ ਤੇ ਕਰਨਾ ਹੁੰਦਾ, ਇੱਕ ਅੱਧਾ ਸੰਭਾਲਿਆ ਹੁੰਦਾ।
ਬਸ ਆਹ ਕੁਛ ਕਰਨਾ। ਹੋਰ ਇਹ ਇਹ ਸਰ ਮੈਂ ਹਮੇਸ਼ਾ ਕਹਿੰਦਾ ਇਹ ਹੈ ਵੋਟ ਮੁਖੀ ਰਾਜਨੀਤੀ।
ਹੂੰ।
ਸਾਨੂੰ ਵੋਟ ਮੁਖੀ ਰਾਜਨੀਤੀ ਦੀ ਜ਼ਰੂਰਤ ਨਹੀਂ ਹੈ ਇਸ ਮੁਲਕ 'ਚ ਇਸ ਵੇਲੇ, ਸਾਨੂੰ ਜ਼ਰੂਰਤ ਹੈ ਵਿਕਾਸ ਮੁਖੀ ਰਾਜਨੀਤੀ ਦੀ।
ਹੂੰ।
ਤਾਂ ਇਹ ਇਹ ਹੈ ਵੋਟ ਮੁਖੀ ਰਾਜਨੀਤੀ ਕਿ ਤੁਸੀਂ ਲੋਕਾਂ ਨੂੰ ਨਿਚੋੜ ਲਵੋ।
ਜੀ ਜੀ ਬਿਲਕੁਲ।
ਤਾਂ ਤੁਸੀਂ ਹੁਣ ਮਾਲੀਆ ਪ੍ਰਾਪਤੀਆਂ ਦੇ ਟੀਚਿਆਂ ਤੋਂ ਤਾਂ ਖੁੱਸ ਰਹੇ ਹੋ, ਖੁੰਝ ਰਹੇ ਹੋ, ਤੁਸੀਂ ਉਹ ਅਸਾਸੇ ਆਪਣੇ ਨਹੀਂ ਵਧਾ ਸਕੇ, ਤੁਹਾਡੀ ਫੇਲਿਊਰ ਹੈ।
ਹੂੰ ਹੂੰ। ਜੀ। ਬਿਲਕੁਲ।
ਤਾਂ ਫਿਰ ਇੱਕ ਸਿੰਪਲ ਉਹ ਤੇ ਤੁਹਾਨੂੰ ਬਿਠਾ ਦਈਏ ਆਪਾਂ ਸੱਤਾ 'ਚ ਕਿ ਬਈ ਕਿਵੇਂ ਕਰੇਗਾ, ਤੁਸੀਂ ਕਹੋਗੇ ਕਿ ਹਾਂ ਬਈ ਸਵੇਰੇ ਉੱਠਦੇ ਆ ਜਿਹੜਾ ਕੋਈ ਜੰਗਲ ਪਾਣੀ ਜਾਏਗਾ, ਜਿੰਨੀ ਵਾਰੀ ਜਾਏਗਾ ਉਨੀ ਵਾਰੀ ਟੈਕਸ ਆ ਉਹਦੇ ਤੇ, ਵੱਧ ਗਿਆ ਮਾਲੀਆ।
ਹੂੰ। ਹੂੰ। ਉਹ ਬਿਲਕੁਲ, ਐਂਡ ਤੇ ਆਹੀ ਬਚਦਾ ਹੈ।
ਜਿੰਨੇ ਵਾਰੀ ਕੋਈ ਮੂਤ ਕਰਨ ਜ਼ਿਆਦਾ ਜਾਊਗਾ, ਚਾਰ ਵਾਰੀ ਚਾਰ ਵਾਰੀ ਤੱਕ ਮੈਂ ਛੋੜ ਦਿੰਦਾ, ਪੰਜਵੀਂ ਵਾਰ ਗਿਆ ਤਾਂ ਤੇਰੇ ਤੋਂ ਪੰਜ ਰੁਪਏ ਲੈ ਲੈਣੇ ਨੇ, ਚਾਹੇ ਫਲੱਸ਼ ਤੇਰੀ ਆਪਦੀ ਘਰ ਦੀ ਹੈ, ਲਓ ਵੱਧ ਗਿਆ ਟੈਕਸ।
ਹੂੰ। ਹੂੰ। ਬਿਲਕੁਲ ਬਿਲਕੁਲ।
ਪਰ ਰੌਲਾ ਇਹ ਹੁੰਦਾ ਕਿ ਤੁਸੀਂ ਲੋਕਾਂ ਤੇ ਬੋਝ ਪਾਏ ਤੋਂ ਬਗੈਰ ਆਪਣੇ ਸਾਧਨਾਂ ਨੂੰ ਕਾਇਮ ਕਰਦੇ ਆ, ਆਪਣੇ ਖਰਚੇ ਘਟਾ ਕੇ ਆਪਣਾ ਮਾਲੀਆ ਬਿਹਤਰ ਕਰ ਲਵੋ, ਉਹ ਹੈ ਤੁਹਾਡੀ ਅਸਲ ਦੇ ਵਿੱਚ ਆਰਥਿਕ ਮੁਹਾਰਤ।
ਹੂੰ। ਜੀ ਜੀ। ਹੂੰ। ਜੀ। ਹੂੰ, ਜਨਤਾ ਨੂੰ ਸੌਖਾ ਕਰਨਾ ਹੁੰਦਾ ਹੈ, ਰਾਜਨੀਤੀ ਦਾ ਕੰਮ ਹੁੰਦਾ, ਔਖਾ ਨਹੀਂ ਕਰਨਾ ਹੁੰਦਾ, ਬਿਲਕੁਲ।
ਹਾਂਜੀ, ਜਨਤਾ ਨੂੰ ਦਿੰਦੇ ਜਾਓ, ਸਾਧਨਾਂ ਨੂੰ ਮਜ਼ਬੂਤ ਕਰਦੇ ਜਾਓ। ਹਾਂ ਠੀਕ ਹੈ, ਜਿੱਥੇ ਟੈਕਸ ਚੋਰੀ ਹੈ, ਜੀਐਸਟੀ ਚੋਰੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਾਬੂ ਹੇਠ ਕਰੋ।
ਜੀ ਜੀ ਜੀ। ਹੂੰ ਹੂੰ ਹੂੰ। ਬਿਲਕੁਲ ਜੀ। ਰਜਿੰਦਰ ਮਿੱਤਲ ਜੀ ਕਹਿ ਰਹੇ ਕਿ ਰੇਤੇ ਵਾਲਾ ਵੀਹ ਹਜ਼ਾਰ ਕਰੋੜ ਕਹਿੰਦੇ ਕਿੱਥੇ ਗਿਆ? ਇੱਧਰ ਰੋਮਨ ਕੇ ਜੀ ਵੀ ਕਹਿ ਰਹੇ ਕਿ ਸੈਂਡ ਮਾਈਨਿੰਗ ਵਿੱਚ।
ਤੁਸੀਂ ਵੀਹ ਹਜ਼ਾਰ ਕਰੋੜ ਨੂੰ ਰੋਂਦੇ ਹੋ, ਹਜ਼ਾਰ ਕਰੋੜ ਰੁਪਈਆ ਤਾਂ ਫੇਕ ਵੈਬਸਾਈਟਾਂ ਦੇ ਜ਼ਰੀਏ ਲੈ ਗਏ ਨੇ ਜੀ ਉਹ।
ਹੂੰ ਹੂੰ। ਆ ਹੁਣੇ ਹੁਣੇ ਕੱਲ੍ਹ ਹੀ ਆਪਾਂ ਗੱਲ ਕੀਤੀ ਤੇ ਕਮੈਂਟ ਵੀ ਆਇਆ ਰੋਮਨ ਕੇ ਜੀ ਤੇ, ਮੈਂ ਉਹੀ ਪੜ੍ਹਨ ਲੱਗਿਆ ਸੀਗਾ ਵੀ ਪਰਚੀਆਂ ਤੇ ਸਲਿੱਪਾਂ ਤੇ ਪਤਾ ਨਹੀਂ ਕੀ ਕੁਛ ਹੋਈ ਜਾਂਦਾ।